ਲੋ ਜੀ ਦੋਸਤੋ, ਲੋਹੜੀ ਦਾ ਮੱਥਾ ਟੇਕਣ ਲੱਗੇ ਆ ਜੀ। ਸੋ ਤੁਸੀਂ ਦੇਖ ਸਕਦੇ ਹੋ ਗਲੀ ਦੇ ਵਿੱਚ ਧੂਣਾ ਲਾਇਆ ਹੋਇਆ ਅਸੀਂ ਸਾਰਿਆਂ ਨੇ। ਤੇ ਇੱਧਰ ਦੇਖੋ ਸਾਡਾ ਸਾਰਾ ਪਰਿਵਾਰ ਖੜਾ ਤੇ ਇੱਧਰ ਇਹ ਸਾਰਾ ਸਾਡਾ ਹੀ ਭਾਈਚਾਰਾ ਏ। ਤੇ ਦੇਖੋ ਜੀ, ਉਹ ਸਾਹਮਣੇ ਗਲੀ 'ਚ ਖੜੇ ਆ ਇੱਧਰ। ਸੋ ਸਾਰਿਆਂ ਨੂੰ ਬਾਈ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਸੋ ਸਾਰਿਆਂ ਦੇ ਪਰਿਵਾਰਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ, ਸਾਰਿਆਂ ਨੂੰ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਦੇ ਪਰਿਵਾਰਾਂ ਤੇ। ਸੋ ਦੇਖੋ ਜੀ, ਇੱਧਰ ਲੱਗਿਆ ਮੱਥਾ ਟੇਕਣ ਜੀ।
ਬੁਲਾ ਲਓ ਸਾਰਿਆਂ ਨੂੰ।
ਸੋ ਚਲੋ।
ਬੁਲਾ ਆਪਣੇ ਘਰ।
ਲਓ।
ਸਾਰੇ ਬੋਲੋ ਜੈ ਮਾਤਾ ਦੀ। ਜ਼ੋਰ ਸੇ ਬੋਲੋ ਜੈ ਮਾਤਾ ਦੀ। ਜੈ ਮਾਤਾ ਦੀ।
ਉਹ ਲੋਹੜੀ ਵਾਲਾ ਗਾਓ ਕੋਈ।
ਇੱਧਰ ਆ ਮੇਰੇ ਬਾਪੂ ਜੀ ਬੈਠੇ ਆ, ਇੱਧਰ ਸਾਹਮਣੇ ਮੁੰਡਾ ਸਤੀਸ਼, ਉਹ ਮੇਰਾ ਭਤੀਜਾ ਏ। ਇੱਧਰ ਮੇਰੀ ਵਾਈਫ ਆ, ਇੱਧਰ ਆ ਸਾਡੀ ਭਤੀਜ ਨੂੰਹ ਆ, ਇੱਧਰ ਮੇਰੇ ਮੰਮੀ ਆ। ਇੱਧਰ ਆ ਜਿਹੜੇ ਤੁਸੀਂ ਵਿੱਚ ਨਿਆਣੇ ਦੇਖਦੇ ਆ ਬਾਈ, ਇਹ ਕੋਈ ਮੇਰਾ ਪੋਤਾ ਲੱਗਦਾ, ਕੋਈ ਮੇਰੀ ਪੋਤੀ ਲੱਗਦੀ ਆ, ਕੋਈ ਮੇਰਾ ਦੋਹਤਾ ਲੱਗਦਾ ਤੇ ਆ ਮੇਰੀ ਬੇਟੀ ਆ। ਤੇ ਜਿਹੜੀ ਆ ਮੇਰੀ ਬੇਟੀ ਆ, ਇਹ ਇਹਦੀ ਮਾਸੀ ਲੱਗਦੀ ਆ, ਇਹਦੀ ਭੂਆ ਲੱਗਦੀ ਆ, ਇਹਦੀ ਵੀ ਭੂਆ ਲੱਗਦੀ ਆ, ਜਦ ਕਿ ਭਤੀਜੀ ਭੂਆ ਤੇ ਬੜੀ ਆ। ਇਹ ਹੁੰਦਾ ਏ ਬਾਈ ਭਾਈਚਾਰਾ, ਇਹ ਹੁੰਦਾ ਏ ਪਰਿਵਾਰ, ਇਹ ਹੁੰਦਾ ਏ ਜਿਹੜਾ ਪਿੰਡਾਂ ਦਾ ਸਾਡਾ ਮੇਲ ਵਰਤਵਾਰਾ। ਇਹ ਹੁੰਦੇ ਆ ਤਿਉਹਾਰ। ਇਹ ਜਿਹੜੇ ਤਿਉਹਾਰ ਹੁੰਦੇ ਆ, ਭਾਈਚਾਰੇ ਦੇ ਪ੍ਰਤੀਕ ਹੁੰਦੇ ਆ। ਸੋ ਤਿਉਹਾਰ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਸਾਰੇ ਇਕੱਠੇ ਹੁੰਦੇ ਆ ਤੇ ਇੱਕ ਧੂਣੇ ਤੇ ਹੁੰਦੇ ਆ। ਸੋ ਪਹਿਲੇ ਸਮਿਆਂ ਦੇ ਵਿੱਚ ਐਸੇ ਤਰ੍ਹਾਂ ਤਿਉਹਾਰ ਮਨਾਏ ਜਾਂਦੇ ਸੀ। ਤਿਉਹਾਰਾਂ ਦੇ ਬਹਾਨਿਆਂ ਦੇ ਨਾਲ ਸਾਰੇ ਇਕੱਠੇ ਹੋ ਜਾਂਦੇ ਸੀ। ਚਾਹੇ ਕੋਈ ਰੁੱਸਿਆ ਹੋਇਆ ਵੀ ਹੁੰਦਾ ਸੀ, ਉਹ ਤਿਉਹਾਰਾਂ ਤੇ ਇਕੱਠੇ ਹੋ ਜਾਂਦੇ ਹੁੰਦੇ ਸੀ। ਪਰ ਹੁਣ ਦੇ ਜਿਹੜੇ ਤਿਉਹਾਰ ਆ, ਉਹ ਕੁਝ ਹੋਰ ਕਿਸਮ ਦੇ ਬਣ ਗਏ ਆ। ਹੁਣ ਤਾਂ ਲੋਕ ਤਸਲਿਆਂ ਦੇ ਵਿੱਚ ਦੋ ਪਾਥੀਆਂ ਰੱਖ ਕੇ ਇੱਕ ਸਿਰਫ ਸ਼ਗਨ ਕਰਦੇ ਆ। ਸੋ ਤਿਉਹਾਰਾਂ ਦਾ ਤਾਂ ਜਿਹੜਾ ਨਾਮ ਰਹਿ ਗਿਆ। ਇੱਧਰ ਆ ਸਾਡੇ ਭਾਬੀ ਜੀ ਆ ਗਏ। ਚਲੋ ਬੈਠੋ ਜੀ। ਸੋ ਦੇਖੋ ਜੀ, ਇਹ ਆ ਬਾਈ ਲੋਹੜੀ ਦਾ ਤਿਉਹਾਰ।
ਆਹੋ।
ਸੋ ਦੇਖੋ ਜੀ, ਸੋ ਇਹ ਆ ਬਾਈ ਤਿਉਹਾਰ ਆਪਣਿਆਂ ਦੇ ਨਾਲ ਆਪਣੇ ਭਾਈਚਾਰੇ ਦੇ ਵਿੱਚ। ਕੋਈ ਨਾ, ਟੇਕੋ ਟੇਕੋ ਤੁਸੀਂ, ਮੈਂ ਪਾ ਦੇਣਾ। ਲਓ ਜੀ।
ਮੁੱਠੀਆਂ ਭਰ ਕੇ ਥੋੜ੍ਹਾ ਪਾਈ ਦੀ।
ਕਿਆ ਬੋਲਦੇ ਹੁੰਦੇ ਆ ਜਦੋਂ ਤਿਲ ਪਾਉਂਦੇ ਹੁੰਦੇ ਆ, ਕਿਆ ਬੋਲਦੇ ਹੁੰਦੇ ਆ?
ਦਿਨ ਸਰ ਕੇ ਦਿਲ ਪੱਟ ਕੇ।
ਹੈਂ?
ਦਿਨ ਸਰ ਕੇ ਤਿਲ ਪੱਟ ਕੇ।
ਹਾਂ।
ਦਿਨ ਸਰ ਕੇ ਤਿਲ ਪੱਟ ਕੇ।
ਹਾਂ।
ਚਾਚੇ ਨੂੰ ਪੁੱਛ, ਇਹਨੂੰ ਤਾਂ ਪੁੱਛਦਾ, ਉਹਨੂੰ ਪੁੱਛ।
ਪੱਟ ਪੱਟ ਚੱਲਦਾ। ਜਿੰਨੇ ਤਿਲ ਪਾਉਂਗੇ ਨਾ, ਓਨੇ ਪਾਓ।
ਸ਼ੀਸ਼ੀ ਨੂੰ ਦਾ ਪਤਾ, ਤੈਨੂੰ ਪਤਾ।
ਦੁੱਖਾਂ ਦਾ
ਦੁੱਲਾ ਭੱਟੀ।
ਆ ਵੀ ਸਾਡੀ ਭਤੀਜ ਨੂੰਹ ਆ ਗਈ ਬਾਈ। ਕਿਆ ਹੁੰਦਾ ਹੈ ਪਾਪਾ ਜੀ, ਤਿਲ ਕਿਆ ਕਿਆ ਕਰਦੇ ਹੁੰਦੇ, ਕਹਿੰਦੇ ਹੁੰਦੇ ਆ?
ਤਿਲ ਪੱਟ ਕੇ ਦਿਨ ਸਰਖੇ।
ਹਾਂ।
ਅੱਜ ਤੋਂ ਦਿਨ ਬੜੇ ਹੋਣ ਲੱਗ ਜਾਣੇ ਆ।
ਅੱਛਾ।
ਹਾਂ।
ਠੀਕ ਆ।
ਆਏ ਲੋਹੜੀ ਆ ਜਿਹੜੀ, ਇਹ ਕੁੜੀਆਂ ਦੀ ਹੁੰਦੀ ਆ ਅਸਲ।
ਅੱਛਾ ਜੀ।
ਹਾਂ, ਦੁੱਲਾ ਭੱਟੀ ਜਿਹੜਾ ਗਾਇਆ ਕਰਦੇ ਤੇ ਨਾ, ਇਹ
ਹਾਂ,
ਉਹ ਭਾਈ ਪਾ ਲਓ ਸਾਰੇ ਜਾਣੇ। ਹਾਂ।
ਕੁੜੀਆਂ ਦੀ ਲੋਹੜੀ ਹੁੰਦੀ ਆ।
ਅੱਛਾ ਜੀ।
ਕੁੜੀ ਦੀ ਲੋਹੜੀ ਮਨਾਈ ਗਈ ਸੀ।
ਠੀਕ ਆ।
ਹਾਂ, ਦੁੱਲਾ ਭੱਟੀ, ਭੱਟੀ ਪਿੰਡ ਤਾ, ਦੁੱਲਾ ਤਾਂ ਜਿਹੜਾ ਭੱਟੀ ਪਿੰਡ ਦਾ ਤਾ।
ਹਾਂ।
ਉਹ ਦੁੱਲੇ ਨੇ ਕਿਸੇ ਬ੍ਰਾਹਮਣ ਦੀ ਲੜਕੀ ਦਾ ਵਿਆਹ ਕਰਿਆ ਤਾ।
ਅੱਛਾ ਜੀ।
ਉਸ ਦਿਨ ਫਿਰ ਇਕੱਠੇ ਹੋ ਕੇ, ਹੋਰ ਤਾਂ ਕੋਈ ਸ਼ਗਨ ਨਹੀਂ ਮਨਾ ਹੋਇਆ, ਉਹਨਾਂ ਨੇ ਧੂਣਾ ਲਾ ਕੇ ਇਸ ਤਰ੍ਹਾਂ ਮੂੰਗਫਲੀਆਂ ਲਿਆ ਕੇ ਔਰ ਇਹ ਰਿਓੜੀਆਂ ਵਗੈਰਾ ਇਹਨਾਂ ਦਾ ਮੱਥਾ, ਹਾਂ, ਮੱਕੀ ਦੇ ਦਾਣੇ, ਖਿੱਲਾਂ, ਇਸ ਤਰ੍ਹਾਂ ਮੱਥਾ ਟੇਕਿਆ ਕਰਦੇ ਤੇ।
ਹਾਂ। ਹਾਂ। ਖਿੱਲਾਂ ਵੀ, ਮੱਕੀ ਦੇ ਦਾਣੇ, ਖਿੱਲਾਂ ਯਾਦ ਕਰਦੇ ਹੁੰਦੇ ਤੇ।
ਬਸ ਇਹੀ ਸੀ, ਹੋਰ ਲੰਮੀਆਂ ਚੌੜੀਆਂ ਜਿੰਨੀਆਂ ਮਰਜ਼ੀ ਕਹਾਣੀਆਂ ਬਣਾਈ ਜਾਓ, ਪਰ ਇਹ ਲੋਹੜੀ ਧੀ ਦੀ ਆ, ਲੜਕੀਆਂ ਦੀ ਲੋਹੜੀ ਆ।
ਹਾਂ, ਲੋਹੜੀ ਧੀ ਦੀ ਆ।
ਹਾਂ,
ਮਨਾਉਂਦੇ ਹੁਣ ਮੁੰਡਿਆਂ ਦੀ ਆ ਜ਼ਿਆਦਾ।
ਬਸ ਉਹ ਐਵੇਂ ਹੀ ਮਨਾਈ ਜਾਂਦੇ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਸੱਤ ਵਜੇ ਕੁੜੀਆਂ ਦੀ ਹੁੰਦੀ ਲੋਹੜੀ ਇਹ।
ਹਾਂ, ਠੀਕ ਆ,
ਲੋਹੜੀ ਕੁੜੀਆਂ ਦੀ ਹੁੰਦੀ ਹੈ। ਹਾਂ, ਕੁੜੀ ਦੀ ਹੁੰਦੀ ਹੈ।
ਠੀਕ ਹੈ।
ਦੇਖ ਲਓ ਬਸ।
ਸੋ ਬਾਈ,
ਹੁਣ ਉਹਨੂੰ ਕਹਿ ਦਿਓ ਮਾੜਾ ਜਿਹਾ ਵੀ ਇੱਕ ਸਾਈਡ ਨੂੰ ਖੜਾ ਲਾ, ਕਹਿ ਦੇ ਉਹ ਵਿਨੋਦ ਹੋਣਾ ਬਸ।
ਇਹ ਕਿਹਦੀ ਗੱਡੀ ਆ? ਆ ਕੇ ਰੁਕ ਜਾ ਇੱਕ ਮਿੰਟ।
ਕਹਿ ਸਾਈਡ ਪਰ ਹੋ ਕੇ ਖੜਾ ਲਾ।
ਕੋਈ ਨੀ, ਕੋਈ ਨੀ, ਉਹਨੇ ਖੜਾ ਲੈਣੀ।
ਉਹ ਵੀ ਦਿਨ ਤੇ ਜਿਹੜੇ 12 1 ਵਜੇ ਤੱਕ ਸੇਕਣਾ ਲੋਹੜੀ ਨੂੰ।
ਸੋ ਦੇਖੋ ਦੋਸਤੋ, ਲੋਹੜੀ ਦਾ ਤਿਉਹਾਰ ਮਨਾ ਰਹੇ ਆ ਤੇ ਅੱਜ ਇਹ ਗੱਲ ਦਾ ਪਤਾ ਲੱਗਿਆ ਕਿ ਜਿਹੜੀ ਲੋਹੜੀ ਹੁੰਦੀ ਆ, ਇਹ ਧੀਆਂ ਦੀ ਹੁੰਦੀ ਆ।
ਉਹਨੂੰ ਪਹਿਲਾਂ ਦੇਖ ਲੈਣਾ ਤਾਂ
ਹਾਂ, ਘੁੰਮ ਕੇ ਪਾਉਂਦੇ ਹੁੰਦੇ ਆ।
ਸੋ ਦੇਖੋ, ਲੋ ਵੇ ਘੁੰਮੋ, ਘੁੰਮ ਕੇ ਪਾ ਦਿਓ ਯਾਰ, ਸ਼ਗਨ ਤਾਂ ਕਰ ਦਿਓ ਮਾੜਾ ਜਿਹਾ।
ਉਹ ਜਿੱਦਾਂ ਮਰਜ਼ੀ ਪਾਈ ਜਾਓ। ਹਾਂ, ਕੋਈ ਗੱਲ ਨਹੀਂ, ਘੁੰਮ
ਘੁੰਮ ਕੇ ਪਾ ਦਿਓ, ਘੁੰਮ ਕੇ ਪਾ ਦਿਓ, ਵੀਡੀਓ ਬਣਦੀ ਆ।
ਚੱਲ ਵੀ ਚੱਲ ਸੋਨੂੰ ਸਟਾਰਟ
ਹਾਂ ਹਾਂ, ਮੈਂ ਤਾਂ ਸਟਾਰਟ ਆ।
ਉਹ ਦਿਲ ਸੜ ਕੇ ਦਿਲ ਪੜ ਕੇ
ਹਾਂ ਹਾਂ, ਇੱਧਰ ਸਾਡੇ ਫੌਜੀ ਜੀ ਨੇ ਤਾਂ ਲੋਹੜੀ ਐਡਵਾਂਸ 'ਚ ਮਨਾ ਲਈ ਤੀ, ਥੋੜਾ ਘੰਟਾ ਪਹਿਲਾਂ ਮਨਾ ਲਈ ਇਹਨਾਂ ਨੇ।
ਸੁੱਖਾਂ ਦੀ ਲਾਓ ਸਭ ਦੇ ਘਰ ਦੇ ਵਿੱਚ ਤੰਦਰੁਸਤੀ।
ਹਾਂ।
ਦਿਲ ਪੱਟ ਕੇ ਕਹੀ ਜਾਂਦੀ ਆ, ਦਿਲ ਪੱਟ ਕੇ ਹੁੰਦਾ, ਦਿਲ ਪੱਟ ਕੇ ਕਹੀ ਜਾਂਦੀ ਆ।
ਚਲੋ ਟੇਕ ਦੋ ਮੱਥਾ।
ਸਾਰੀਆਂ ਦੀਵ ਨੇ ਮੈਨੂੰ ਹੈਪੀ ਲੋਹੜੀ। ਲੋਹੜੀ।
ਆ ਚੁੱਕ ਚੁੱਕ ਕੇ ਸਾਰੀ ਵਿੱਚ ਪਾ ਦੋ,
ਆ ਵਿੱਚ ਪਾ ਦੋ।
ਆ ਵਿੱਚ ਪਾ ਦੋ ਸਾਰੀ, ਆ ਪੈਰਾਂ 'ਚ।
ਲੋ ਵੀ ਲੋਹੜੀ ਤਾਂ ਨਿਆਣਿਆਂ ਦੀ ਆ, ਲੋਹੜੀ ਤਾਂ ਨਿਆਣਿਆਂ ਦੀ ਆ ਬਾਈ। ਉਹ ਦੇਖੋ ਉਧਰ, ਲੋਹੜੀ ਤਾਂ ਨਿਆਣਿਆਂ ਦੀ ਆ। ਦੇਖੀ ਕੀਰਤੂ, ਉੱਪਰ ਨਾ ਚੜੋ, ਇੱਧਰ ਗਿਰ ਜੂਗੇ ਧੂਣੇ ਚ ਪੁੱਤ।
ਹੁਣ ਪਹਿਲਾਂ ਇੱਧਰ ਆਓ, ਲੈ ਫੜੋ, ਆ ਜਾਓ, ਇੱਧਰ ਆਓ ਸਾਰੇ ਜਣੇ, ਇੱਧਰ ਆਓ।
ਦੇਖੋ ਭਾਬੀ। ਸੋ ਦੇਖੋ ਬਾਈ, ਇਹ ਆ ਲੋਹੜੀ ਦਾ ਤਿਉਹਾਰ। ਸੋ ਪ੍ਰਮਾਤਮਾ ਸੱਚੇ ਪਾਤਸ਼ਾਹ ਹਮੇਸ਼ਾ ਇਸ ਤਿਉਹਾਰ ਨੂੰ ਐਸੇ ਤਰ੍ਹਾਂ ਸਾਰੇ ਭਾਈਚਾਰੇ ਦੇ ਵਿੱਚ ਮਨਾਉਣ ਦਾ ਮੌਕਾ ਦੇਵੇ ਔਰ ਸਾਰਿਆਂ ਦਾ ਲੋਹੜੀ ਦਾ ਤਿਉਹਾਰ ਚੜ੍ਹਦੀ ਕਲਾ 'ਚ ਹੋਵੇ। ਸੋ ਨਗਰ ਖੇੜੇ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਆਪਣੀ ਮਿਹਰ ਰੱਖੇ।
ਆ ਮੇਰੇ ਭਾਣਜੇ ਦਾ,
ਸੋ ਹਰ ਤਿਉਹਾਰ ਐਸੇ ਤਰ੍ਹਾਂ ਹੋਣ ਸਾਰਿਆਂ ਦੇ ਬਾਈ।
ਆ ਖਤਰਨਾਕ ਬੰਦੇ ਦਾ,
ਸੋ ਸਾਰਿਆਂ ਨੂੰ ਹੈਪੀ ਲੋਹੜੀ, ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਤੇ ਆ ਹੈਗਾ ਕਿਹਦਾ?
ਲੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਹੋਰ ਐਦਾਂ ਦੇ ਬਲੌਗ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਿਓ ਜੀ ਫੋਲੋ।
ਜੀ ਹੁਣ ਕੌਣ ਰਹਿ ਗਿਆ?
ਸੋ ਧੰਨਵਾਦ।
ਲਾਇਆ ਉੱਥੇ ਚਾਬੀ ਟੰਗੀ ਵੀ ਆ।
ਹੈਗੇ ਹੈਗੇ ਆ ਫੜੋ ਜੀ ਤੁਹਾਡਾ ਆਪਣਾ।
ਠੀਕ ਆ, ਠੀਕ ਆ, ਲਾਇਆ
ਹੋਰ ਕੌਣ ਦੱਸੋ?
ਲੋ ਜੀ, ਇੱਧਰ ਸਤੀਸ਼ ਨੇ ਤਾਂ ਕਰਤਾ ਸ਼ੁਰੂ ਜੀ ਵੰਡਣੇ, ਲੋਹੜੀ ਵੰਡਣੀ ਸ਼ੁਰੂ ਕਰਤੀ।
ਅੰਕਿਤ ਰਹਿ ਗਿਆ। ਇਹ ਅੰਕਿਤ ਦਾ ਲੈ ਵੀ ਆੜੀ।
ਲੋ ਜੀ।
ਹੋਰ ਦੱਸੋ ਕਿਹੜਾ ਰਹਿ ਗਿਆ ਹੁਣ? ਹੋ ਗਏ ਸਾਰੇ? ਚਲੋ ਵੀ।
ਓਏ ਓਏ, ਉਹ ਹੁਣ ਤੁਹਾਨੂੰ ਬਾਈ ਇਹਨਾਂ ਨੇ ਇੰਨਾ ਖੁਸ਼ ਕਰਿਆ, ਹੁਣ ਇਹਨਾਂ ਵਾਸਤੇ ਤਾਂ ਕੁਝ ਕਹੋ।
ਇੱਧਰ ਨੂੰ ਕਰੋ, ਇੱਧਰ ਨੂੰ ਮੂੰਹ, ਇੱਧਰ ਨੂੰ, ਇੱਧਰ ਨੂੰ ਮੂੰਹ ਕਰੋ, ਇੱਧਰ ਨੂੰ।
ਨਹੀਂ, ਇੱਕ ਉਹ ਵੀ ਤਾਂ ਹੁੰਦਾ ਕੰਗਾ, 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 ਕੰਗਾ ਵੀ ਕੰਗਾ।
ਉਹ ਇੱਧਰ ਨੂੰ ਮੂੰਹ ਕਰੋ,
ਚੰਗਾ, ਚੰਗਾ ਕਿਹਾ, ਚੰਗਾ, ਚੰਗਾ।
ਚੰਗਾ ਚੰਗਾ।
ਇੱਧਰ ਨੂੰ ਕਰੋ ਪੁੱਤ ਮੂੰਹ ਐ ਨੂੰ।
ਚਲੋ ਜੀ ਹੁਣ ਐ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਧਰ ਮੇਰੀ ਗੱਲ ਸੁਣੋ ਹੁਣ। ਹੁਣ ਮੇਰੀ ਗੱਲ ਸੁਣੋ, ਖੂਹ ਤੇ ਗਾਹਾਂ ਨਹੀਂ ਜਾਣਾ ਹੈਗਾ।
ਹਾਂ
ਹਾਂ, ਖੂਹ ਤੇ ਗਾਹਾਂ ਨਹੀਂ ਜਾਣਾ ਹੈਗਾ, ਸਿੱਧਾ ਆਪਣਾ ਘਰ ਵਾਪਸ।
ਹਾਂ,
ਚਲੋ ਜਾਓ ਹੁਣ।
ਬਸ ਠੀਕ ਆ।
ਮੈਂ ਸਭ ਤੋਂ ਪਿੱਛੇ ਰਹਿ ਗਿਆ। ਜਾ ਜਾ ਤੂੰ ਵੀ ਹੁਣ ਸੀਰਤ। ਲੋ ਬਾਈ ਜੀ, ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ, ਹੈਪੀ ਲੋਹੜੀ।
ਅਟਾ ਪਲੇਟ।